ਸਤਿ ਸ਼੍ਰੀ ਅਕਾਲ ਜੀ, ਪੰਜਾਬ ਨਿਊਜ਼ ਬੁਲੇਟਿਨ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਕੇਜਰੀਵਾਲ ਦੇ ਨਾਲ ਮੁਲਾਕਾਤ ਕਰਨ ਪਹੁੰਚੇ ਸੀਐਮ ਮਾਨ, ਪੰਜਾਬ ਦੀ ਕੈਬਨਿਟ 'ਚ ਹੋ ਸਕਦਾ ਵੱਡਾ ਫੇਰਬਦਲ। ਰਾਜਾ ਵੜਿੰਗ ਨੇ ਵਰਕਰਾਂ ਦੇ ਨਾਲ ਮੀਟਿੰਗ ਦੌਰਾਨ ਕੀਤਾ ਵੱਡਾ ਦਾਅਵਾ, ਢਾਈ ਸਾਲਾਂ ਦੇ ਵਿੱਚ Congress ਬਣਾਏਗੀ ਮੁੱਖ ਮੰਤਰੀ। ਗੱਜਣ ਮਾਜਰਾ ਨੂੰ ਲੈ ਕੇ ਮਜੀਠੀਆ ਨੇ ਘੇਰੀ ਆਮ ਆਦਮੀ ਪਾਰਟੀ ਸਰਕਾਰ, ਕਿਹਾ ਹਸਪਤਾਲ 'ਚ ਗੱਜਣ ਮਾਜਰਾ ਨੂੰ ਮਿਲ ਰਿਹਾ ਹੈ ਵੀਵੀਆਈਪੀ ਟ੍ਰੀਟਮੈਂਟ। ਦਿੱਲੀ ਜਲ ਸੰਕਟ ਦਾ ਮਾਮਲਾ ਭਖਿਆ, ਮਨਜਿੰਦਰ ਸਿਰਸਾ ਨੇ ਆਤਿਸ਼ੀ ਮਾਰਲੇਨਾ ਤੇ ਚੁੱਕੇ ਸਵਾਲ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਨਾਲ ਮੁਲਾਕਾਤ ਕਰਨ ਵਾਸਤੇ ਤਿਹਾੜ ਜੇਲ੍ਹ ਪਹੁੰਚੇ ਹੋਏ ਸਨ। ਇਸ ਤੋਂ ਬਾਅਦ ਇਹ ਕਿਆਸਰੇ ਲਗਾਏ ਜਾ ਰਹੇ ਨੇ ਕਿ ਪੰਜਾਬ ਦੀ ਕੈਬਨਿਟ ਮਿਨਿਸਟਰੀ ਦੇ ਵਿੱਚ ਵੱਡੇ ਫੇਰਬਦਲ ਹੋ ਸਕਦੇ ਨੇ, ਚਾਰ ਮੰਤਰੀਆਂ ਦੇ ਅਹੁਦੇ ਬਦਲੇ ਜਾ ਸਕਦੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਰਵਿੰਦ ਕੇਜਰੀਵਾਲ ਦੇ ਨਾਲ ਮੁਲਾਕਾਤ ਕਰਨ ਵਾਸਤੇ ਤਿਹਾੜ ਜੇਲ੍ਹ ਪਹੁੰਚੇ। ਪੰਜਾਬ ਵਿੱਚ ਆਮ ਆਦਮੀ ਪਾਰਟੀ ਦਾ ਤੇਰਾਂ ਜ਼ੀਰੋ ਦਾ ਮਿਸ਼ਨ ਫੇਲ ਹੋ ਚੁੱਕਾ ਸੀ, ਜਿਸ ਤੋਂ ਬਾਅਦ ਮੰਤਰੀ ਮੰਡਲ ਦੇ ਵਿੱਚ ਫੇਰ ਬਦਲ ਦੀਆਂ ਤਿਆਰੀਆਂ ਸ਼ੁਰੂ ਹੋਣ ਦੀਆਂ ਗੱਲਾਂ ਆਖੀਆਂ ਜਾ ਰਹੀਆਂ ਨੇ। ਇਸੇ ਦੇ ਚੱਲਦਿਆਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਅਰਵਿੰਦ ਕੇਜਰੀਵਾਲ ਦੇ ਨਾਲ ਤਿਹਾੜ ਜੇਲ੍ਹ ਦੇ ਵਿੱਚ ਸੁਨੀਤਾ ਕੇਜਰੀਵਾਲ ਦੀ ਮੌਜੂਦਗੀ ਵਿੱਚ ਮੀਟਿੰਗ ਕੀਤੀ ਗਈ। ਇਹ ਮੁਲਾਕਾਤ ਕਰੀਬ ਵੀਹ ਮਿੰਟ ਚੱਲੀ। ਹਾਲਾਂਕਿ ਮੁਲਾਕਾਤ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਕੋਈ ਅਹਿਮ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਨਹੀਂ ਕੀਤੀ, ਪਰ ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਮਿਲੀ ਹੈ ਕਿ ਚਾਰ ਮੰਤਰੀ ਬਦਲੇ ਜਾ ਸਕਦੇ ਨੇ। ਇਹਨਾਂ ਵਿੱਚੋਂ ਇੱਕ ਸੀਟ ਖਾਲੀ ਹੋ ਚੁੱਕੀ ਹੈ ਤੇ ਤਿੰਨ ਮੰਤਰੀ ਸ਼ਾਮਿਲ ਨੇ। ਡਾਕਟਰ ਬਲਬੀਰ ਸਿੰਘ ਨੇ ਪਟਿਆਲਾ ਤੋਂ ਕੜੀ ਟੱਕਰ ਦਿੱਤੀ, ਪਰ ਉਹ ਫਿਰ ਵੀ ਚੋਣ ਹਾਰ ਗਏ ਤੇ ਉਹਨਾਂ ਦੀ ਵਿਧਾਨ ਸਭਾ ਚੋਣਾਂ ਦੇ ਵਿੱਚ ਕਾਰਗੁਜ਼ਾਰੀ ਵਧੀਆ ਰਹੀ। ਕੁਲਦੀਪ ਸਿੰਘ ਧਾਲੀਵਾਲ, ਲਾਲਜੀਤ ਸਿੰਘ ਭੁੱਲਰ ਅਤੇ ਗੁਰਮੀਤ ਸਿੰਘ ਖੁੱਡੀਆਂ ਆਪਣੀ ਆਪਣੀ ਸੀਟ ਤੋਂ ਹਾਰ ਚੁੱਕੇ ਨੇ। ਇਸ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਹਾਰ ਦੇ ਕਾਰਨਾਂ ਬਾਰੇ ਵਿਚਾਰ ਕਰਨ ਲਈ ਹਲਕਾ ਵਿਧਾਇਕਾਂ, ਆਗੂਆਂ ਅਤੇ ਉਮੀਦਵਾਰਾਂ ਨਾਲ ਮੀਟਿੰਗ ਕੀਤੀ ਸੀ। ਪਾਰਟੀ ਦੇ ਕੌਮੀ ਜਨਰਲ ਸਕੱਤਰ ਡਾਕਟਰ ਸੰਦੀਪ ਪਾਠਕ ਨੇ ਵੀ ਵਿਧਾਇਕਾਂ ਦੇ ਨਾਲ ਮੀਟਿੰਗ ਕੀਤੀ। ਸੰਦੀਪ ਪਾਠਕ ਦੀ ਅਗਵਾਈ ਹੇਠ ਮੁਹਾਲੀ ਵਿੱਚ ਪੰਦਰਾਂ ਵਿਧਾਇਕਾਂ ਦੇ ਨਾਲ ਮੀਟਿੰਗ ਕੀਤੀ ਗਈ। ਇਸ ਵਿੱਚ ਗੁਰਪ੍ਰੀਤ ਸਿੰਘ ਬਾਣਾਵਾਲੀ, ਦਵਿੰਦਰ ਸਿੰਘ ਲਾਡੀ ਢੌਂਸ, ਹਰਮੀਤ ਸਿੰਘ ਪਠਾਨ ਮਾਜਰਾ, ਅਸ਼ੋਕ ਪਰਾਸ਼ਰ ਪੱਪੀ, ਦਲਜੀਤ ਸਿੰਘ ਗਰੇਵਾਲ ਭੋਲਾ, ਵਰਿੰਦਰ ਗੋਇਲ ਅਤੇ ਰਵਜੋਤ ਸਿੰਘ ਹਾਜ਼ਰ ਸਨ। ਇੰਨਾ ਹੀ ਨਹੀਂ, ਅੰਮ੍ਰਿਤਸਰ ਕੇਂਦਰੀ ਤੋਂ ਵਿਧਾਇਕ ਅਜੇ ਗੁਪਤਾ ਵੀ ਮੌਜੂਦ ਸਨ। ਇਸ ਤੋਂ ਪਹਿਲਾਂ ਵੀ ਨਸ਼ਿਆਂ ਵਰਗੇ ਮੁੱਦਿਆਂ ਤੇ ਆਪਣੀ ਸਰਕਾਰ ਤੇ ਅਜੇ ਗੁਪਤਾ ਦੇ ਵੱਲੋਂ ਸਵਾਲ ਚੁੱਕੇ ਗਏ ਸਨ, ਹਾਲਾਂਕਿ ਬਾਅਦ ਵਿੱਚ ਉਹ ਇਸ ਤੋਂ ਮੁੱਕਰ ਗਏ ਸਨ।
ਇਸ ਮੀਟਿੰਗ ਨੂੰ ਵੀ ਕਿਸੇ ਫੇਰ ਬਦਲ ਦੇ ਨਾਲ ਹੀ ਜੋੜਿਆ ਜਾ ਰਿਹਾ ਹੈ। ਸੂਤਰਾਂ ਦੀ ਮੰਨੀਏ ਤਾਂ ਪਾਰਟੀ ਲੋਕ ਸਭਾ ਚੋਣਾਂ ਦੇ ਨਤੀਜਿਆਂ ਸਮੇਤ ਸਾਰੇ ਨੁਕਤਿਆਂ ਤੇ ਵਿਚਾਰ ਕਰ ਰਹੀ ਹੈ। ਅਜਿਹੇ ਵਿੱਚ ਜਿਹੜੇ ਮੰਤਰੀ ਆਪਣੇ ਸਰਕਲ 'ਚ ਚੰਗਾ ਪ੍ਰਦਰਸ਼ਨ ਨਹੀਂ ਕਰ ਸਕੇ, ਉਹਨਾਂ ਦੀ ਸ਼ਕਤੀ ਵੀ ਘਟਾਈ ਜਾ ਸਕਦੀ ਹੈ। ਲੋਕ ਸਭਾ ਚੋਣਾਂ 'ਚ ਵੋਟ ਸ਼ੇਅਰ ਛਿਆਲੀ ਤੋਂ ਛੱਬੀ ਫੀਸਦੀ ਤੱਕ ਪਹੁੰਚ ਗਿਆ ਹੈ। ਆਮ ਆਦਮੀ ਪਾਰਟੀ ਤੇਰਾਂ ਤੋਂ ਸਿਰਫ ਤਿੰਨ ਸੀਟਾਂ ਤੇ ਹੀ ਜਿੱਤ ਹਾਸਲ ਕਰ ਚੁੱਕੀ ਹੈ ਅਤੇ ਬਾਕੀ ਦਸ ਸੀਟਾਂ ਤੋਂ ਕਰਾਰੀ ਹਾਰ ਮਿਲੀ। ਇਹਨਾਂ ਵਿੱਚ ਸੰਗਰੂਰ ਤੋਂ ਮੀਤ ਹੇਅਰ, ਅਨੰਦਪੁਰ ਸਾਹਿਬ ਤੋਂ ਮਾਲਵਿੰਦਰ ਕੰਗ ਅਤੇ ਹੁਸ਼ਿਆਰਪੁਰ ਤੋਂ ਰਾਜਕੁਮਾਰ ਚੱਬੇਵਾਲ ਨੇ ਹੀ ਜਿੱਤ ਹਾਸਲ ਕੀਤੀ ਹੈ ਅਤੇ ਚੱਬੇਵਾਲ ਵੀ Congress ਤੋਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਸਨ। ਚੋਣਾਂ 'ਚ ਚਾਰ ਮੰਤਰੀਆਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਇਸੇ ਤਰ੍ਹਾਂ ਤਿੰਨ ਵਿਧਾਇਕ ਵੀ ਹਾਰ ਦਾ ਸਾਹਮਣਾ ਕਰਕੇ ਬੈਠ ਗਏ ਨੇ। ਵੇਖਣਾ ਹੋਵੇਗਾ ਪਾਰਟੀ ਇਸ ਪ੍ਰਤੀ ਹੁਣ ਕੀ ਅਹਿਮ ਫੈਸਲਾ ਲੈਂਦੀ ਹੈ। ਲੁਧਿਆਣਾ ਤੋਂ ਲੋਕ ਸਭਾ ਸੀਟ ਜਿੱਤਣ ਤੋਂ ਬਾਅਦ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਮੁਕਤਸਰ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ। ਵਰਕਰਾਂ ਦੇ ਨਾਲ ਮੀਟਿੰਗ ਦੇ ਦੌਰਾਨ ਰਾਜਾ ਵੜਿੰਗ ਨੇ ਵੱਡਾ ਦਾਅਵਾ ਕੀਤਾ। ਉਹਨਾਂ ਕਿਹਾ ਕਿ ਅਗਲਾ ਮੁੱਖ ਮੰਤਰੀ ਪੰਜਾਬ ਦਾ ਜੋ ਵੀ ਹੋਵੇਗਾ, ਉਹ Congress ਦਾ ਹੋਵੇਗਾ। ਜਲੰਧਰ ਜ਼ਿਮਨੀ ਚੋਣਾਂ ਨੂੰ ਲੈ ਕੇ ਉਹਨਾਂ ਕਿਹਾ ਹੈ ਕਿ ਇਸ ਵਾਰ ਅਹਿਮ ਵਰਕਰਾਂ ਨੂੰ ਟਿਕਟ ਦਿੱਤੀ ਜਾਵੇਗੀ। ਲੁਧਿਆਣਾ ਤੋਂ ਹੁਣੇ-ਹੁਣੇ ਲੋਕ ਸਭਾ ਸੀਟ ਜਿੱਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਮੁਕਤਸਰ ਦੇ ਵਿੱਚ ਵਰਕਰਾਂ ਦੇ ਨਾਲ ਮੁਲਾਕਾਤ ਕਰਨ ਪਹੁੰਚੇ। ਇਸ ਮੌਕੇ ਉਹਨਾਂ ਨੇ ਪਾਰਟੀ ਵਰਕਰਾਂ ਨੂੰ ਸੰਬੋਧਨ ਕਰਦਿਆਂ ਹੋਇਆਂ ਵੱਡਾ ਦਾਅਵਾ ਕੀਤਾ। ਦਰਅਸਲ ਲੋਕ ਸਭਾ ਚੋਣਾਂ ਵਿੱਚ ਬਾਕੀ ਪਾਰਟੀਆਂ ਦੇ ਹਿੱਸੇ ਆਈਆਂ ਸੀਟਾਂ ਬਾਰੇ ਚਰਚਾ ਕਰਦਿਆਂ ਹੋਇਆਂ ਰਾਜਾ ਵੜਿੰਗ ਨੇ ਦਾਅਵਾ ਕਰ ਦਿੱਤਾ ਕਿ ਆਉਣ ਵਾਲੇ ਢਾਈ ਸਾਲਾਂ ਨੂੰ ਪੰਜਾਬ ਦੇ ਵਿੱਚ Congress ਪਾਰਟੀ ਦਾ ਮੁੱਖ ਮੰਤਰੀ ਹੋਵੇਗਾ। ਉਹਨਾਂ ਇਹ ਵੀ ਕਹਿ ਦਿੱਤਾ ਕਿ ਹੁਣ ਜੋ ਜ਼ਿਮਨੀ ਚੋਣਾਂ ਆਉਣਗੀਆਂ, ਉਸ ਵਿੱਚ ਪਾਰਟੀ ਆਪਣੇ ਅਹਿਮ ਵਰਕਰਾਂ ਨੂੰ ਟਿਕਟ ਦੇਵੇਗੀ ਅਤੇ Congress ਦਾ ਝੰਡਾ ਬੁਲੰਦ ਕੀਤਾ ਜਾਵੇਗਾ।
Congress ਪਾਰਟੀ ਦਾ ਝੰਡਾ ਬੁਲੰਦ ਕਰਨਾ ਹੈ ਔਰ ਮੈਂ ਆਸ ਕਰਦਾ ਕਿ ਇਸੇ ਤਰ੍ਹਾਂ ਚਟਾਨ ਵਾਂਗ ਖੜੇ ਰਹੋ, ਇੱਧਰ ਉੱਧਰ ਨਾ। ਕਈ ਵਾਰੀ ਬੰਦੇ ਆਉਂਦੇ, ਰਿਸ਼ਤੇਦਾਰ ਆਉਂਦੇ, ਉਹ ਕਹਿੰਦੇ ਆਜਾ ਮੌਕਾ ਆ ਗਿਆ, ਇਹ ਮੌਕਾ ਹੁਣ Congress ਦਾ ਹੈ। ਠੀਕ ਹੈ, ਕੌਣੀ ਸਾਹਿਬ ਨੇ ਸੱਤ ਸੀਟਾਂ ਅੱਜ ਪੰਜਾਬ ਦੇ ਅੰਦਰ Congress ਪਾਰਟੀ ਦੀਆਂ ਆਈਆਂ। ਅਕਾਲੀ ਦਲ ਇੱਕ ਸੀਟ ਤੇ ਸਿਮਟ ਕੇ ਰਹਿ ਗਿਆ। ਤੇਰਾਂ ਜ਼ੀਰੋ ਦੀ ਗੱਲ ਕਰਨ ਵਾਲੇ ਅੱਜ ਕੇਵਲ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਏ। ਤਾਂ ਦੌਲਤ, ਪਦਾਰਥ, ਸਾਰਾ ਨੌਕਰਸ਼ਾਹੀ, ਯਾਨੀ ਕਿ ਅਮਲਾ ਫਮਲਾ ਸਭ ਕੁਝ ਸਰਕਾਰਾਂ ਦੇ ਕੋਲੇ ਹੋਣ ਦੇ ਬਾਵਜੂਦ ਅੱਜ Congress ਪਾਰਟੀ ਨੇ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਅਸੀਂ ਸੱਤ ਸੀਟਾਂ ਜਿੱਤੇ ਹਾਂ, ਅੱਠਵੀਂ ਵੀ ਆਪਾਂ ਚੁਣਾਵ ਜਿੱਤਣਾ ਸੀਗਾ, ਲੇਕਿਨ ਕੇਵਲ ਦਸ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਅਸੀਂ ਚੁਣਾਵ ਅਨੰਦਪੁਰ ਸਾਹਿਬ ਦਾ ਹਾਰੇ।
ਸੋ ਮੈਨੂੰ ਲੱਗਦਾ ਕਿ Congress ਪਾਰਟੀ ਦਾ ਪੰਜਾਬ ਦੇ ਲੋਕਾਂ ਨੇ ਇੱਕ ਸੁਨੇਹਾ ਦਿੱਤਾ ਹੈ ਕਿ ਆਉਣ ਵਾਲਾ ਕੱਲ੍ਹ ਤੁਹਾਡਾ ਹੈ। ਇਹ ਨੀਂਹ ਰੱਖੀ ਗਈ ਹੈ ਕਿ ਸੱਤ ਸੀਟਾਂ Congress ਪਾਰਟੀ ਨੂੰ ਜਿਤਾ ਕੇ ਆਉਣ ਵਾਲੇ ਢਾਈ ਸਾਲਾਂ ਨੂੰ ਪੰਜਾਬ ਦਾ Congress ਪਾਰਟੀ ਦਾ ਮੁੱਖ ਮੰਤਰੀ ਹੋਏਗਾ ਔਰ Congress ਪਾਰਟੀ ਦਾ ਪੰਜਾਬ ਦੇ ਵਿੱਚ ਝੰਡਾ ਬੁਲੰਦ ਹੋਏਗਾ। ਔਰ ਇਸ ਵਾਰ ਜਿਹੜੀ ਸਰਕਾਰ Congress ਦੀ ਬਣੇਗੀ, ਉਹ ਥੱਲੜੇ ਲੈਵਲ ਦੇ ਲੋਕ, ਜਿਹੜੇ ਆਮ ਕਾਰਜਕਰਤਾ ਹੋਣਗੇ, ਜਿਹੜੇ ਲੋਕਾਂ ਦੀ ਨਬਜ਼ ਪਛਾਣਦੇ ਹੋਣਗੇ, ਜਿਹੜੇ ਲੋਕਾਂ 'ਚ ਰਹਿੰਦੇ ਹੋਣਗੇ, ਇਹੋ ਜਿਹੇ ਲੋਕਾਂ ਨੂੰ ਅਸੀਂ ਆਉਣ ਵਾਲੇ ਸਮੇਂ Congress ਪਾਰਟੀ ਟਿਕਟਾਂ ਦੇ ਕੇ ਮੌਕਾ ਦੇਗੀ।
ਜ਼ਿਕਰਯੋਗ ਹੈ ਕਿ ਰਾਜਾ ਵੜਿੰਗ ਲੁਧਿਆਣਾ ਤੋਂ ਲੋਕ ਸਭਾ ਸੀਟ ਤਾਂ ਜਿੱਤ ਹੀ ਚੁੱਕੇ ਨੇ ਤੇ ਇਸ ਤੋਂ ਇਲਾਵਾ ਉਹ ਗਿੱਦੜਬਾਹਾ ਤੋਂ ਮੌਜੂਦਾ ਵਿਧਾਇਕ ਵੀ ਨੇ। ਹੁਣ ਰਾਜਾ ਵੜਿੰਗ ਨੂੰ ਆਪਣੀ ਇੱਕ ਪਦਵੀ ਤੋਂ ਅਸਤੀਫਾ ਦੇਣਾ ਪਵੇਗਾ ਅਤੇ ਅਸਤੀਫਾ ਦੇਣ ਦੀ ਆਖਰੀ ਮਿਤੀ ਵੀਹ ਜੂਨ ਹੈ। ਵੇਖਣਾ ਹੋਵੇਗਾ ਕਿ ਰਾਜਾ ਵੜਿੰਗ ਆਪਣੇ ਕਿਹੜੇ ਅਹੁਦੇ ਤੋਂ ਅਸਤੀਫਾ ਦਿੰਦੇ ਨੇ ਤੇ ਅੱਗੇ ਕੀ ਕਾਰਭਾਰ ਸੰਭਾਲਦੇ ਨੇ। ਆਮ ਆਦਮੀ ਪਾਰਟੀ ਦੇ ਐਮਐਲਏ ਜਸਵੰਤ ਸਿੰਘ ਗੱਜਣ ਮਾਜਰਾ ਦੇ ਉੱਤੇ ਭ੍ਰਿਸ਼ਟਾਚਾਰੀ ਦੇ ਦੋਸ਼ ਲੱਗੇ ਨੇ ਤੇ ਉਹ ਜੇਲ੍ਹ ਦੇ ਵਿੱਚ ਬੰਦ ਨੇ। ਇਸ ਨੂੰ ਲੈ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਬਿਕਰਮਜੀਤ ਮਜੀਠੀਆ ਦੇ ਵੱਲੋਂ ਦੋਸ਼ ਲਗਾਏ ਗਏ ਨੇ। ਮਜੀਠੀਆ ਦਾ ਕਹਿਣਾ ਹੈ ਕਿ ਗੱਜਣ ਮਾਜਰਾ ਨੂੰ ਜੇਲ੍ਹ ਤੋਂ ਬਾਅਦ ਹਸਪਤਾਲ ਦੇ ਵਿੱਚ ਰੱਖ ਕੇ ਵੀਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ ਹੈ, ਏਸੀ ਵਾਲੇ ਕਮਰਿਆਂ ਦੇ ਵਿੱਚ ਰੱਖਿਆ ਜਾ ਰਿਹਾ ਹੈ। ਇਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਕਲੇਰ ਨੇ ਵੀ ਆਮ ਆਦਮੀ ਪਾਰਟੀ ਨੂੰ ਘੇਰਿਆ ਹੈ। ਜੇਲ੍ਹ ਦੇ ਵਿੱਚ ਬੰਦ ਆਮ ਆਦਮੀ ਪਾਰਟੀ ਦੇ ਐਮਐਲਏ ਜਸਵੰਤ ਸਿੰਘ ਗੱਜਣ ਮਾਜਰਾ ਨੂੰ ਲੈ ਕੇ ਬਿਕਰਮ ਮਜੀਠੀਆ ਦੇ ਵੱਲੋਂ ਟਵੀਟ ਕੀਤਾ ਗਿਆ ਹੈ। ਮਜੀਠੀਆ ਦਾ ਕਹਿਣਾ ਸੀ, ਬਦਲਾਅ ਵਾਲੀ ਸਰਕਾਰ ਦੇ ਐਮਐਲਏ ਨੂੰ ਜੇਲ੍ਹ 'ਚ ਰੱਖਣ ਦੀ ਬਜਾਏ ਹਸਪਤਾਲਾਂ ਵਿੱਚ ਵੀਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ ਹੈ। ਮਜੀਠੀਆ ਨੇ ਕਿਹਾ ਹੈ ਕਿ ਚਾਲੀ ਕਰੋੜ ਦੀ ਬੈਂਕ ਦੀ ਠੱਗੀ ਦੇ ਮਾਮਲੇ ਵਿੱਚ ਗੱਜਣ ਮਾਜਰਾ ਜੇਲ੍ਹ ਵਿੱਚ ਬੰਦ ਹੈ, ਪਰ ਇਸ ਅਖੌਤੀ ਆਮ ਆਦਮੀ ਨੂੰ ਬਹੁਤ ਖਾਸ ਸਹੂਲਤਾਂ ਮਿਲ ਰਹੀਆਂ ਨੇ। ਉਹਨਾਂ ਕਿਹਾ ਹੈ ਕਿ ਰਜਿੰਦਰਾ ਹਸਪਤਾਲ ਪਟਿਆਲਾ ਦੇ ਕਾਰਡੀਓਲੋਜੀ ਡਿਪਾਰਟਮੈਂਟ ਦੇ ਵਿੱਚ ਪਹਿਲਾਂ ਗੱਜਣ ਮਾਜਰਾ ਭਰਤੀ ਸੀ ਤੇ ਹੁਣ ਸੱਤ ਜੂਨ ਤੋਂ ਯੂਰੋਲੋਜੀ ਡਿਪਾਰਟਮੈਂਟ ਦੇ ਵਿੱਚ ਬੰਦ ਹੈ। ਇਸ ਨੂੰ ਲੈ ਕੇ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਕਲੇਰ ਦਾ ਵੀ ਬਿਆਨ ਸਾਹਮਣੇ ਆਇਆ ਹੈ।
ਸੋ ਕਲੇਰ ਸਾਹਿਬ, ਸਵੇਰ ਦੀ ਇੱਕ ਖਬਰ ਸਾਹਮਣੇ ਆਈ ਵੀ ਗੱਜਣ ਮਾਜਰਾ ਨੂੰ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ, ਹਾਲਾਂਕਿ ਉਹਨਾਂ ਦੇ ਉੱਤੇ ਕਈ ਦੋਸ਼ ਲੱਗੇ ਹੋਏ ਨੇ। ਕਿਵੇਂ ਵੇਖਦੇ ਹੋ ਸਾਰੀ ਗੱਲ ਨੂੰ ਜੀ?
ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਕਿਹਾ ਉਹ ਤੋਂ ਸਭ ਕੁਝ ਕੀਤਾ। ਔਰ ਜੇ ਪੰਜਾਬ ਦੇ ਵਿੱਚ ਕਿਸੇ ਸਰਕਾਰ ਦਾ ਵੀਆਈਪੀ ਕਲਚਰ ਸਭ ਤੋਂ ਵੱਧ ਹੈ, ਉਹ ਆਮ ਆਦਮੀ ਪਾਰਟੀ ਦਾ, ਚਾਹੇ ਮੁੱਖ ਮੰਤਰੀ ਤੇ ਉਹਨਾਂ ਦੇ ਪਰਿਵਾਰ ਦਾ ਸਿਕਿਉਰਿਟੀ ਕਾਫਲਾ ਦੇਖ ਲਓ, ਕੋਠੀਆਂ ਲੈਣ ਦੀ ਹੋੜ ਦੇਖ ਲਓ, ਤੇ ਉਹੀ ਵੀਆਈਪੀ ਕਲਚਰ ਇਹਨਾਂ ਦੇ ਮੰਤਰੀ ਐਮਐਲਏ ਤੱਕ ਜਾ ਰਿਹਾ ਹੁਣ ਜਿਹੜਾ ਇਹ ਮਾਮਲਾ ਸਾਹਮਣੇ ਆਇਆ ਕਿ ਜਿਹੜੇ ਗੱਜਣ ਮਾਜਰਾ ਸਾਹਿਬ ਹੈ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਇੱਕ ਵੀਵੀਆਈਪੀ ਟਰੀਟਮੈਂਟ ਦਿੱਤਾ ਜਾ ਰਿਹਾ ਹਸਪਤਾਲਾਂ ਦੇ ਵਿੱਚ ਰੱਖ ਕੇ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲੀਆ ਨਿਸ਼ਾਨ ਖੜੇ ਕਰਦਾ ਹੈ, ਖਾਸ ਕਰਕੇ ਉਹ ਗੱਜਣ ਮਾਜਰਾ ਜਿਨ੍ਹਾਂ ਤੇ ਚਾਲੀ ਕਰੋੜ ਦੀ ਠੱਗੀ ਦਾ ਇਲਜ਼ਾਮ ਹੈ।
ਜੀ। ਜੀ।
ਸੋ ਇਹ ਆਮ ਘਰਾਂ ਦੇ, ਇਹ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ ਉਹਨਾਂ ਦਾ ਹਾਲ ਦੇਖੋ ਕਿ ਕਰੋੜਾਂ ਰੁਪਏ ਦੀ ਠੱਗੀਆਂ, ਉਹ ਤੋਂ ਬਾਅਦ ਜੇਲ੍ਹਾਂ ਚੋਂ ਕੱਢ ਕੇ ਹਸਪਤਾਲ ਲਿਜਾ ਕੇ ਉੱਥੇ ਵੀਵੀਆਈਪੀ ਟਰੀਟਮੈਂਟ ਦੇਣਾ। ਸੋ ਮੈਨੂੰ ਲੱਗਦਾ ਹੈ ਕਿ ਇਹੀ ਬਦਲਾਵ ਜੋ ਇਹ ਪੰਜਾਬ 'ਚ ਲੈ ਕੇ ਆਉਣਾ ਚਾਹੁੰਦੇ ਸੀ, ਉਹ ਇਹੀ ਬਦਲਾਅ ਹੈ ਕਿ ਪੰਜਾਬ ਨੂੰ ਲੁੱਟ ਕੇ ਇਹਨਾਂ ਨੇ ਆਪਣੇ ਘਰ ਭਰੇ।
ਜੀ, ਸੋ ਕਿਤੇ ਨਾ ਕਿਤੇ ਲੱਗਦਾ ਨਹੀਂ ਮਾਨ ਸਾਹਿਬ ਨੂੰ ਇਹਦੇ ਕੋਈ ਬਿਆਨ ਦੇਣਾ ਚਾਹੀਦਾ ਜਾਂ ਕਾਰਵਾਈ ਕਰਨੀ ਚਾਹੀਦੀ ਜੇ ਮਾਨ ਸਾਹਿਬ ਦੇ ਧਿਆਨ ਦੇ ਵਿੱਚ ਨਾ ਗੱਲ ਹੋਵੇ ਜੀ?
ਤੁਹਾਨੂੰ ਲੱਗਦਾ ਕਿ ਮੁੱਖ ਮੰਤਰੀ ਤੋਂ ਬਿਨਾਂ ਪੁੱਛੇ ਸੂਬੇ ਦੇ ਵਿੱਚ ਪੱਤਾ ਵੀ ਹਿੱਲ ਸਕਦਾ? ਸੋ ਮੁੱਖ ਮੰਤਰੀ ਦੀ ਮਿਲੀ ਭੁਗਤ ਹੈ ਇਹ ਸਾਰੇ, ਚਾਹੇ ਮੁੱਖ ਮੰਤਰੀ ਆਪ ਹੋਣ, ਮੁੱਖ ਮੰਤਰੀ ਦਾ ਪਰਿਵਾਰ ਹੋਵੇ, ਮੰਤਰੀ ਹੋਣ, ਐਮਐਲਏ ਹੋਣ, ਉਹਨਾਂ ਦੇ ਪਰਿਵਾਰ ਹੋਣ, ਇਹ ਸਾਰੇ ਪੰਜਾਬ ਨੂੰ ਲੁੱਟ ਕੇ ਐਸ਼ ਪ੍ਰਸਤੀ 'ਚ ਲੱਗੇ ਹੋਏ।
ਜੀ, ਸ਼ੁਕਰੀਆ ਜੀ।
ਜ਼ਿਕਰਯੋਗ ਹੈ ਕਿ ਮਜੀਠੀਆ ਨੇ ਇਸ ਵਾਰਡ ਦੇ ਵਿੱਚ ਖਾਸ ਤੌਰ ਤੇ ਆਧੁਨਿਕ ਸਹੂਲਤਾਂ ਦੇ ਨਾਲ ਲੈਸ ਹੋਣ ਦਾ ਅਤੇ ਏਸੀ ਦੀ ਸਹੂਲਤ ਵੀ ਉਪਲਬਧ ਹੋਣ ਦਾ ਜ਼ਿਕਰ ਕੀਤਾ ਹੈ। ਬਿਕਰਮ ਮਜੀਠੀਆ ਨੇ ਇਹ ਤੱਕ ਕਹਿ ਦਿੱਤਾ ਹੈ ਕਿ ਕੌਮ ਦੀ ਲੜਾਈ ਲੜਨ ਵਾਲੇ ਬੰਦੀ ਸਿੰਘ ਫਾਂਸੀ ਵਾਲੀਆਂ ਚੱਕੀਆਂ 'ਚ ਬੰਦ ਨੇ ਤੇ ਇਹ ਚੋਰ ਤੇ ਚਾਰ ਸੌ ਵੀਹ ਕਰਨ ਵਾਲੇ ਜੇਲ੍ਹ ਦੇ ਵਿੱਚ ਬੰਦ ਰਹਿਣ ਦੀ ਬਜਾਏ ਆਧੁਨਿਕ ਸਹੂਲਤਾਂ ਦਾ ਆਨੰਦ ਮਾਣ ਰਹੇ ਨੇ। ਵੇਖਣਾ ਹੋਵੇਗਾ ਮਜੀਠੀਆ ਦੀ ਇਸ ਟਿੱਪਣੀ ਤੋਂ ਬਾਅਦ ਆਮ ਆਦਮੀ ਪਾਰਟੀ ਵੱਲੋਂ ਕੀ ਪ੍ਰਤੀਕਰਮ ਹੁੰਦਾ ਹੈ। ਦਿੱਲੀ ਜਲ ਸੰਕਟ ਦਾ ਮਾਮਲਾ ਭਖਦਾ ਹੋਇਆ ਵਿਖਾਈ ਦੇ ਰਿਹਾ ਹੈ। ਮਾਮਲੇ ਦੀ ਅਗਲੀ ਸੁਣਵਾਈ ਕੱਲ੍ਹ ਹੋਵੇਗੀ, ਪਰ ਬੀਜੇਪੀ ਦੇ ਸਿੱਖ ਨੇਤਾ ਮਨਜਿੰਦਰ ਸਿੰਘ ਸਿਰਸਾ ਨੇ ਇਸ ਉੱਤੇ ਹੁਣ ਆਤਿਸ਼ੀ ਮਾਰਲੇਨਾ ਨੂੰ ਘੇਰਿਆ ਹੈ। ਮਨਜਿੰਦਰ ਸਿਰਸਾ ਨੇ ਦੋਸ਼ ਲਗਾਏ ਨੇ ਕਿ ਆਮ ਆਦਮੀ ਪਾਰਟੀ ਦੇ ਕੁਝ ਮੰਤਰੀ ਟੈਂਕਰ ਮਾਫੀਆ ਦੇ ਨਾਲ ਮਿਲੇ ਹੋਏ ਨੇ। ਉਹਨਾਂ ਆਤਿਸ਼ੀ ਨੂੰ ਪੁੱਛਿਆ ਕਿ ਸੌਰਭ ਭਾਰਦਵਾਜ ਅਤੇ ਆਮ ਆਦਮੀ ਪਾਰਟੀ ਦੇ ਉਹਨਾਂ ਮੰਤਰੀਆਂ ਦੇ ਉੱਤੇ ਮੁਕੱਦਮਾ ਦਰਜ ਕਿਉਂ ਨਹੀਂ ਕਰਵਾਇਆ ਜਾ ਰਿਹਾ ਜੋ ਟੈਂਕਰ ਮਾਫੀਆ ਦੇ ਨਾਲ ਮਿਲੇ ਹੋਏ ਨੇ। ਦਿੱਲੀ ਦੇ ਵਿੱਚ ਪੀਣ ਵਾਲੇ ਪਾਣੀ ਦਾ ਮਾਮਲਾ ਤੂਲ ਫੜਦਾ ਹੋਇਆ ਵਿਖਾਈ ਦੇ ਰਿਹਾ ਹੈ। ਇਸ ਜਲ ਸੰਕਟ ਦੇ ਵਿਚਾਲੇ ਭਾਜਪਾ ਦੇ ਸਿੱਖ ਆਗੂ ਮਨਜਿੰਦਰ ਸਿੰਘ ਸਿਰਸਾ ਦਾ ਬਿਆਨ ਵੀ ਸਾਹਮਣੇ ਆਇਆ ਹੈ। ਸਿਰਸਾ ਨੇ ਆਮ ਆਦਮੀ ਪਾਰਟੀ ਨੂੰ ਨਿਸ਼ਾਨਾ ਬਣਾਉਂਦਿਆਂ ਕਿਹਾ ਕਿ ਦਿੱਲੀ ਦੇ ਲੋਕ ਪੀਣ ਵਾਲੇ ਪਾਣੀ ਦੀ ਹਰ ਬੂੰਦ ਨੂੰ ਤਰਸ ਰਹੇ ਨੇ ਤੇ ਆਮ ਆਦਮੀ ਪਾਰਟੀ ਦੇ ਆਗੂ, ਮੰਤਰੀ ਤੇ ਵਿਧਾਇਕ ਮਿਲ ਕੇ ਉਹ ਪਾਣੀ ਟੈਂਕਰ ਮਾਫੀਆ ਦੇ ਰਾਹੀਂ ਵੇਚ ਰਹੇ ਨੇ। ਮਨਜਿੰਦਰ ਸਿਰਸਾ ਨੇ ਇਹ ਤੱਕ ਦਾਅਵਾ ਕੀਤਾ ਹੈ ਕਿ ਕਈ ਨਿਊਜ਼ ਚੈਨਲਾਂ ਨੇ ਇਸ ਦਾ ਪਰਦਾਫਾਸ਼ ਕੀਤਾ ਹੈ। ਉਹਨਾਂ ਆਤਿਸ਼ੀ ਮਾਰਲੇਨਾ ਨੂੰ ਪੁੱਛਿਆ ਹੈ ਕਿ ਤੁਸੀਂ ਇਸ ਸੰਬੰਧੀ ਪੁਲਿਸ ਕਮਿਸ਼ਨਰ ਨੂੰ ਚਿੱਠੀ ਕਿਉਂ ਲਿਖ ਰਹੇ ਹੋ?
दिल्ली के अंदर पानी से लोग त्राही त्राही मची हुई है। लोगों के पास पीने का पानी नहीं है और आम आदमी पार्टी के नेता, एमएलए और मंत्री मिलकर उस पानी को टैंकर माफिया के माध्यम से बेच रहे हैं। और जब यह सच सामने आया, जब यह सच टीवियों पे चला, तो अब आतिशी जी कह रहे हैं मैंने दिल्ली पुलिस के कमिश्नर को चिट्ठी लिख दी। आतिशी जी अब चिट्ठी क्यों लिख रहे हैं? अब क्यों नहीं सौरभ भारद्वाज जी अपने मंत्री का नाम लिखकर मुकदमा दर्ज कराते? क्यों नहीं अपने उस मुकदमे में उन लोगों का नाम देते जो आम आदमी पार्टी के कार्यकर्ता और एमएलए दिल्ली का पानी बेच रहे हैं टैंकर माफिया के माध्यम से?
ये वही आम आदमी पार्टी है जो कभी स्वर्गीय शीला दीक्षित जी को इसके लिए कटघरे में खड़ा करती थी और कहती थी हम मुकदमे दर्ज कराएंगे, और जब अब खुद की चोरी पकड़ी गई तो कहते हमने चिट्ठी लिख दी है। मैं दिल्ली पुलिस के कमिश्नर साहब से आग्रह करता हूं, आप सो मोटो इसके ऊपर कार्रवाई करो। आम आदमी पार्टी के जल मंत्री और आम आदमी पार्टी के मुख्यमंत्री अरविंद केजरीवाल जी, सौरभ भारद्वाज जी और झूठ बोलने वाली आतिशी जी के खिलाफ मुकदमा दर्ज किया जाए, दिल्ली के लोगों को इंसाफ दिलाया जाए और टैंकर माफिया को जेलों में बंद किया जाए। और जिन्होंने करोड़ों रुपया टैंकर माफिया के नाम से ऐसे जल की कमी पैदा करके इकट्ठे किए हैं, उन सब के ऊपर कार्रवाई की जाए। मैं कमिश्नर पुलिस से आग्रह करता हूं, इन आम आदमी पार्टी को जो आज एक्सपोज हुए हैं, इनको तुरंत पकड़कर जेल में डाला जाए। जो दिल्ली के लोगों को पानी से भी बेचने का काम कर रहे हैं, ऐसे पापियों को जेल में डाला जाए।
ਜ਼ਿਕਰਯੋਗ ਹੈ ਕਿ ਮਨਜਿੰਦਰ ਸਿਰਸਾ ਨੇ ਦਿੱਲੀ ਦੇ ਪੁਲਿਸ ਕਮਿਸ਼ਨਰ ਨੂੰ ਬੇਨਤੀ ਕੀਤੀ ਹੈ ਕਿ ਟੈਂਕਰ ਮਾਫੀਆ ਨਾਲ ਮਿਲ ਕੇ ਕਰੋੜਾਂ ਰੁਪਏ ਕਮਾਉਣ ਵਾਲੇ ਆਪ ਆਗੂਆਂ ਨੂੰ ਜਲਦੀ ਹੀ ਜੇਲ੍ਹ ਦੇ ਵਿੱਚ ਡੱਕਿਆ ਜਾਵੇ। ਵੇਖਣਾ ਹੋਵੇਗਾ ਕਿ ਇਸ ਉੱਤੇ ਹੁਣ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਕੀ ਪ੍ਰਤੀਕਰਮ ਦਿੱਤਾ ਜਾਂਦਾ ਹੈ। ਬੀਤੇ ਦਿਨੀ ਇੱਕ ਚਿੱਠੀ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋ ਰਹੀ ਸੀ। ਉਸ ਚਿੱਠੀ ਦੇ ਵਿੱਚ ਹਰਸਿਮਰਤ ਕੌਰ ਬਾਦਲ ਨੂੰ ਕੇਂਦਰ ਦੇ ਵੱਲੋਂ ਵਜ਼ਾਰਤ ਦੇਣ ਦੀ ਗੱਲ ਆਖੀ ਗਈ ਸੀ ਤੇ ਹਰਸਿਮਰਤ ਕੌਰ ਬਾਦਲ ਨੇ ਉਸ ਚਿੱਠੀ ਦੇ ਰਾਹੀਂ ਵਜ਼ਾਰਤ ਨੂੰ ਠੁਕਰਾ ਦਿੱਤਾ ਸੀ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਹ ਸਪਸ਼ਟੀਕਰਨ ਦਿੱਤਾ ਗਿਆ ਹੈ ਕਿ ਉਹ ਚਿੱਠੀ ਜੋ ਵਾਇਰਲ ਹੋ ਰਹੀ ਸੀ ਉਹ ਫਰਜ਼ੀ ਹੈ। ਕੇਂਦਰ ਦੇ ਵਿੱਚ ਐਨਡੀਏ ਦੀ ਸਰਕਾਰ ਬਣਨ ਤੋਂ ਬਾਅਦ ਨਰਿੰਦਰ ਮੋਦੀ ਵੱਲੋਂ ਤੀਜੀ ਵਾਰ ਪ੍ਰਧਾਨ ਮੰਤਰੀ ਦੇ ਵਜੋਂ ਸਹੁੰ ਚੁੱਕੀ ਗਈ। ਉੱਥੇ ਹੀ ਕੁਝ ਕੈਬਨਿਟ ਮੰਤਰੀਆਂ ਨੂੰ ਵੀ ਸਹੁੰ ਚੁਕਾਈ ਗਈ ਤੇ ਇਸ ਤੋਂ ਬਾਅਦ ਇੱਕ ਚਿੱਠੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ, ਜਿਸ ਚਿੱਠੀ ਦੇ ਵਿੱਚ ਇਹ ਹਵਾਲਾ ਦਿੱਤਾ ਗਿਆ ਸੀ ਕਿ ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਬੀਬਾ ਹਰਸਿਮਰਤ ਕੌਰ ਬਾਦਲ ਜੋ ਐਮਪੀ ਬਣ ਚੁੱਕੀ ਹੈ, ਉਸ ਨੂੰ ਕੇਂਦਰ ਵਿੱਚ ਵਜ਼ਾਰਤ ਮਿਲੀ ਅਤੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਵਜ਼ਾਰਤ ਠੁਕਰਾ ਦਿੱਤੀ। ਹੁਣ ਇਸ ਚਿੱਠੀ ਦੀ ਅਸਲੀ ਸੱਚਾਈ ਸਾਹਮਣੇ ਆਈ ਹੈ। ਦਰਅਸਲ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਤੇ ਪੋਸਟ ਪਾ ਕੇ ਇਸ ਚਿੱਠੀ ਨੂੰ ਫੇਕ ਕਰਾਰ ਕੀਤਾ ਗਿਆ ਹੈ। ਨਾਲ ਹੀ ਸ਼੍ਰੋਮਣੀ ਅਕਾਲੀ ਦਲ ਨੇ ਬਠਿੰਡਾ ਤੋਂ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਦੇ ਨਾਂ ਤੇ ਵਾਇਰਲ ਹੋਈ ਇਸ ਚਿੱਠੀ ਨੂੰ ਫਰਜ਼ੀ ਕਰਾਰ ਕੀਤਾ ਹੈ। ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਸੀ ਕਿ ਕੁਝ ਸ਼ਰਾਰਤੀ ਲੋਕਾਂ ਵੱਲੋਂ ਬੀਬਾ ਹਰਸਿਮਰਤ ਕੌਰ ਬਾਦਲ ਦੇ ਨਾਮ ਤੇ ਝੂਠੀ ਚਿੱਠੀ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਜਾ ਰਹੀ ਹੈ। ਅਕਾਲੀ ਦਲ ਦਾ ਕਹਿਣਾ ਹੈ ਕਿ ਇਹ ਬਿਲਕੁਲ ਝੂਠੀ ਹੈ ਅਤੇ ਉਹਨਾਂ ਨੇ ਅਫਵਾਹਾਂ ਵੱਲ ਧਿਆਨ ਨਾ ਦਿੱਤੇ ਜਾਣ ਦੀ ਵੀ ਗੱਲ ਆਖੀ ਹੈ। ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੈਟਰ ਹੈਡ ਦੇ ਉੱਤੇ ਹੈੱਡ ਆਫਿਸ ਤੋਂ ਜਾਰੀ ਹੋਈ ਇਸ ਚਿੱਠੀ ਵਿੱਚ ਲਿਖਿਆ ਗਿਆ ਸੀ ਕਿ ਮਾਨਯੋਗ ਨਰਿੰਦਰ ਦਾਮੋਦਰ ਦਾਸ ਮੋਦੀ ਜੀ, ਮੈਂ ਹਰਸਿਮਰਤ ਕੌਰ ਬਾਦਲ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੈਨੂੰ ਕੇਂਦਰੀ ਮੰਤਰੀ ਪਦ ਦੀ ਪੇਸ਼ਕਸ਼ ਕੀਤੀ। ਇਹ ਮੇਰੇ ਲਈ ਬਹੁਤ ਮਾਣ ਵਾਲੀ ਗੱਲ ਹੈ, ਪਰ ਪੰਜਾਬ ਦੇ ਕੁਝ ਮਹੱਤਵਪੂਰਨ ਮੁੱਦੇ ਜਿਵੇਂ ਕਿ ਸਜ਼ਾ ਭੁਗਤ ਚੁੱਕੇ ਬੰਦੀ ਸਿੰਘਾਂ ਦੀ ਰਿਹਾਈ, ਪੰਜਾਬ ਦੇ ਨੌਜਵਾਨਾਂ ਤੇ ਐਨਐਸਏ ਦੀ ਕਾਰਵਾਈ, ਫਸਲਾਂ ਉੱਤੇ ਐਮਐਸਪੀ ਸੰਬੰਧੀ ਕਾਨੂੰਨ ਅਤੇ ਸਿੱਖ ਗੁਰੂ ਧਾਮ ਅਤੇ ਗੁਰਦੁਆਰਿਆਂ ਵਿੱਚ ਬੇਲੋੜੀ ਦਖਲਅੰਦਾਜ਼ੀ, ਇਹਨਾਂ ਮੁੱਦਿਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਮੈਂ ਇਹ ਕੇਂਦਰੀ ਮੰਤਰੀ ਦਾ ਅਹੁਦਾ ਸਵੀਕਾਰ ਨਹੀਂ ਕਰ ਸਕਦੀ। ਇਸ ਲਈ ਮੇਰੀ ਬੇਨਤੀ ਹੈ ਕਿ ਮੇਰਾ ਨਾਮ ਕੇਂਦਰੀ ਮੰਤਰੀ ਪਦ ਦੀ ਸੂਚੀ ਤੋਂ ਹਟਾ ਦਿੱਤਾ ਜਾਵੇ। ਜ਼ਿਕਰਯੋਗ ਹੈ ਕਿ Congress ਦੇ ਵੱਲੋਂ ਕਈ ਸਮੇਂ ਤੋਂ ਇਹ ਦੋਸ਼ ਲਗਾਏ ਜਾ ਰਹੇ ਸਨ ਕਿ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਕੇਂਦਰ ਵਿੱਚ ਭਾਜਪਾ ਦੇ ਹਿੱਸੇ ਹੀ ਜਾਂਦੀ ਹੈ, ਪਰ ਬੀਤੇ ਦਿਨ ਕਿਸਾਨ ਅੰਦੋਲਨ ਦੇ ਦੌਰਾਨ ਬੀਬਾ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਕੇਂਦਰੀ ਮੰਤਰੀ ਮੰਡਲ ਤੋਂ ਅਸਤੀਫਾ ਦੇ ਦਿੱਤਾ ਗਿਆ ਸੀ ਤੇ ਇਸ ਤੋਂ ਬਾਅਦ ਕਿਆਸਰੇ ਲਗਾਏ ਜਾ ਰਹੇ ਸਨ ਕਿ ਮੁੜ ਤੋਂ ਉਹਨਾਂ ਨੂੰ ਕੇਂਦਰੀ ਮੰਤਰੀ ਮੰਡਲ ਵਿੱਚ ਅਹੁਦਾ ਮਿਲ ਸਕਦਾ ਹੈ। ਪਰ ਇਹਨਾਂ ਸਾਰੀਆਂ ਖਬਰਾਂ ਅਤੇ ਇਸ ਝੂਠੀ ਚਿੱਠੀ ਦੇ ਉੱਤੇ ਹੁਣ ਵਿਰਾਮ ਲੱਗ ਚੁੱਕਿਆ ਹੈ। ਵੇਖਣਾ ਇਹ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਹੋਰ ਕੀ ਅਹਿਮ ਖਬਰ ਸਾਹਮਣੇ ਆਉਂਦੀ ਹੈ। ਆਮ ਆਦਮੀ ਪਾਰਟੀ ਤੋਂ ਭਾਜਪਾ ਦੇ ਵਿੱਚ ਗਏ ਵਿਧਾਇਕ ਸ਼ੀਤਲ ਅੰਗੁਰਾਲ ਦੇ ਵੱਲੋਂ ਜਲੰਧਰ ਵੈਸਟ ਤੋਂ ਵਿਧਾਇਕੀ ਤੋਂ ਅਸਤੀਫਾ ਦੇ ਦਿੱਤਾ ਗਿਆ, ਜਿਸ ਤੋਂ ਬਾਅਦ ਦਸ ਜੁਲਾਈ ਨੂੰ ਜਲੰਧਰ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਇਹਨਾਂ ਚੋਣਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਦੇ ਵੱਲੋਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਤੇ ਦੂਜੇ ਪਾਸੇ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਦੇ ਵੱਲੋਂ ਚੋਣਾਂ ਨੂੰ ਲੈ ਕੇ ਅਹਿਮ ਜਾਣਕਾਰੀ ਸਾਂਝੀ ਕੀਤੀ ਗਈ ਹੈ। ਚੋਣ ਬੂਥਾਂ ਦੇ ਉੱਤੇ ਸੁਰੱਖਿਆ ਦੇ ਕੜੇ ਪ੍ਰਬੰਧ ਵੀ ਕੀਤੇ ਜਾਣਗੇ। ਵਿਧਾਨ ਸਭਾ ਹਲਕਾ ਜਲੰਧਰ ਪੱਛਮੀ ਦੇ ਵਿੱਚ ਦਸ ਜੁਲਾਈ ਨੂੰ ਚੋਣਾਂ ਹੋਣ ਜਾ ਰਹੀਆਂ ਨੇ। ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਇੱਕ ਲੱਖ ਇਕਹੱਤਰ ਹਜ਼ਾਰ ਚਾਰ ਸੌ ਬਾਹਠ ਵੋਟਰ ਆਪਣੇ ਵੋਟ ਮਤ ਦਾ ਇਸਤੇਮਾਲ ਕਰਨਗੇ, ਜਿਨ੍ਹਾਂ ਵਿੱਚ ਉਨਾਨਵੇਂ ਹਜ਼ਾਰ ਤਿੰਨ ਸੌ ਸੱਠ ਮਰਦ ਅਤੇ ਬਿਆਸੀ ਹਜ਼ਾਰ ਪਚਾਨਵੇਂ ਮਹਿਲਾਵਾਂ ਅਤੇ ਸੱਤ ਥਰਡ ਜੈਂਡਰ ਵੋਟਰ ਸ਼ਾਮਿਲ ਹੋਣਗੇ। ਇੱਕ ਸੌ ਇਕਿਆਸੀ ਪੋਲਿੰਗ ਬੂਥਾਂ ਦੇ ਉੱਤੇ ਸੁਰੱਖਿਆ ਦੇ ਕੜੇ ਪ੍ਰਬੰਧ ਵੀ ਕਰ ਦਿੱਤੇ ਗਏ ਨੇ। ਇਸ ਸੰਬੰਧੀ ਜ਼ਿਆਦਾ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਨੇ ਕੀ ਕਿਹਾ, ਆਓ ਸੁਣਦੇ ਹਾਂ।
ਸਾਰੇ ਸਾਡੇ ਪੋਲਿੰਗ ਬੂਥਾਂ ਦੇ ਉੱਤੇ ਵੈਬਕਾਸਟਿੰਗ ਕੀਤੀ ਜਾਵੇਗੀ। ਪਿਛਲੇ ਜਿਹੜੇ ਸਾਡੇ ਚੋਣ ਹੋਏ ਆ, ਉਹਦੇ ਵਿੱਚ ਵੈਬਕਾਸਟਿੰਗ ਜਦੋਂ ਹੋ ਰਹੀ ਸੀ, ਮੈਂ ਖੁਦ ਤੇ ਮੇਰੇ ਸਾਰੇ ਸੀਨੀਅਰ ਅਫਸਰ ਅਸੀਂ ਉਹਨੂੰ ਦੇਖ ਰਹੇ ਸੀਗੇ, ਉਹਦਾ ਬੜਾ ਫਾਇਦਾ ਹੋਇਆ। ਇਸ ਵਾਰੀ ਵੀ ਸਾਡੇ ਜਿਹੜੇ ਜਿੰਨੇ ਵੀ ਸਾਡੀ ਫਲਾਈਂਗ ਸਕੁਆਡ ਟੀਮਾਂ ਦੇ ਵਹੀਕਲਸ ਨੇ, ਉਹਨਾਂ ਦੇ ਉੱਤੇ, ਸਾਡੇ ਪੋਲਿੰਗ ਬੂਥਾਂ ਦੇ ਉੱਤੇ ਤੇ ਜਿਹੜੇ ਸਾਡੇ ਸੈਂਸਿਟਿਵ ਨਾਕੇ ਨੇ, ਉਹਨਾਂ ਦੇ ਉੱਤੇ ਵੈਬਕਾਸਟਿੰਗ ਦੀ ਜਿਹੜੀ ਉਹਦਾ ਪ੍ਰਾਵਧਾਨ ਕੀਤਾ ਜਾਵੇ। ਸਿਰਫ ਸਿਰਫ ਜਿਹੜਾ ਜਿੱਥੇ ਸਾਡੇ ਚੋਣ ਹੋਣੇ ਆ, ਮਤਲਬ ਜਿੱਥੇ ਸਾਡਾ ਜਲੰਧਰ ਵੈਸਟ ਦੇ ਵਿੱਚ ਇਹ ਰਿਸਟ੍ਰਿਕਸ਼ਨਸ ਰਹਿਣੀ ਹੈ, ਬਟ ਕਿਉਂਕਿ ਸਾਡੇ ਜਿਹੜੇ ਬਾਕੀ ਕਾਰਪੋਰੇਸ਼ਨ ਏਰੀਆ ਜ਼ਿਲ੍ਹਾ ਹੈਗਾ, ਮੈਂ ਜਿਵੇਂ ਪਹਿਲਾਂ ਵੀ ਕਿਹਾ ਸੀ, ਕੁਝ ਰਿਸਟ੍ਰਿਕਸ਼ਨਸ ਸਾਡੇ ਦੇ ਉੱਤੇ ਮਤਲਬ ਬਾਕੀ ਜ਼ਿਲ੍ਹੇ 'ਚ ਵੀ ਹੈਗੇ ਆ। ਆਈ ਐਡਵਾਈਸ ਕਿ ਜਦੋਂ ਵੀ ਇੰਨਾ ਹੈਵੀ ਕੈਸ਼ ਕੋਈ ਲੈ ਕੇ ਜਾ ਰਿਹਾ ਹੈਗਾ, ਉਹ ਆਪਣੇ ਨਾਲ ਡਾਕੂਮੈਂਟੇਸ਼ਨ ਜ਼ਰੂਰ ਰੱਖੇ। ਜੇ ਹਲਕੇ ਦੇ ਵਿੱਚ ਆਉਂਦੀ ਹੈ, ਉਹਦੇ ਵਿੱਚ ਅਸੀਂ ਤਾਂ ਉਹਦੇ ਵਿੱਚ ਸੀਜ਼ ਕਰਨਾ ਹੀ ਹੈ ਵਿਦਆਊਟ ਡਾਕੂਮੈਂਟੇਸ਼ਨ। ਜੇ ਬਾਹਰ ਹੈਗਾ ਤਾਂ ਉਹਦੇ ਵਿੱਚ ਵੀ ਅਸੀਂ ਦੇਖਾਂਗੇ, ਬਟ ਅਸੀਂ ਕੋਸ਼ਿਸ਼ ਕਰਾਂਗੇ ਲੋਕਾਂ ਨੂੰ ਇਸ ਬਾਰੇ ਦਿੱਕਤ ਨਾ ਆਵੇ। ਮੇਰੀ ਐਡਵਾਈਸ ਇਹ ਰਹੂਗੀ ਕਿ ਲੋਕੀ ਇੰਨਾ heavy cash during these ਉਹ ਨਾ ਕੈਰੀ ਕਰਨ, ਜੇ ਕਰ ਰਹੇ ਆ ਤਾਂ ਉਹਨਾਂ ਕੋਲ ਪ੍ਰੋਪਰ ਡਾਕੂਮੈਂਟੇਸ਼ਨ ਹੋਵੇ। ਹਾਂਜੀ, ਬਿਲਕੁਲ ਜੀ। ਵੈਸਟ ਜਿਵੇਂ ਤੁਸੀਂ ਕਿਹਾ ਹੈਗਾ ਐਂਡ ਤੁਹਾਡੇ ਧਿਆਨ 'ਚ ਵੀ ਹੋਣਾ ਕਿ ਚੋਣਾਂ ਤੋਂ ਪਹਿਲਾਂ ਮੇਰੇ ਵੱਲੋਂ, ਪੁਲਿਸ ਵੱਲੋਂ ਕਾਫੀ ਉੱਥੇ ਫਲੈਗ ਮਾਰਚ, ਗਸ਼ਤਾਂ, ਅਸੀਂ ਡਰੋਨ ਰਾਹੀਂ ਵੀ ਜਿਹੜੀ ਉਹ ਨਿਗਰਾਨੀ ਕੀਤੀ ਸੀਗੀ। ਇਸ ਹਲਕੇ ਦੇ ਸਾਡਾ ਥੋੜਾ ਜ਼ੋਰ ਵੀ ਰਿਹਾ ਸੀਗਾ ਐਂਡ ਇਸ ਵਾਰੀ ਵੀ ਅਸੀਂ ਇਹੀ ਕੋਸ਼ਿਸ਼ ਕਰਾਂਗੇ। ਇਨਫੈਕਟ ਕਿਤੋਂ ਵੀ ਸਾਨੂੰ ਕੋਈ ਵੀ ਕੰਪਲੇਂਟ ਆਈ ਸੀ, ਅਸੀਂ ਉਸ 'ਤੇ ਐਕਸ਼ਨ ਲਿਆ ਸੀ। ਇਸ ਵਾਰੀ ਵੀ ਕਿਉਂਕਿ ਸਿਰਫ ਇੱਕ ਹਲਕੇ ਦੇ ਹੀ ਚੋਣ ਹੈ, ਸਾਡੀ ਸਾਰੀ ਜਿਹੜੀ ਟੀਮਾਂ ਹੈਗੀਆਂ, ਭਾਵੇਂ ਫਲਾਈਂਗ ਸਕੁਆਡ ਦੀ, ਐਸ ਐਸ ਟੀ ਹੈ, ਪੁਲਿਸ ਦੀ ਟੀਮ ਹੈ, ਜੇ ਸਾਨੂੰ ਕੋਈ ਸੀ ਏ ਪੀ ਐਫ ਦੀ ਵੀ ਬਾਅਦ 'ਚ ਕੋਈ ਕੰਪਨੀ ਮਿਲਦੀ ਹੈ, ਸਾਡੀ ਕੋਸ਼ਿਸ਼ ਰਹੂਗੀ ਸਾਰੇ ਜਿੰਨੇ ਵੀ ਇੱਕ ਵਲਨਰੇਬਿਲਟੀ ਮੈਪਿੰਗ ਹੁੰਦੀ ਹੈਗੀ, ਉਹ ਮੈਪਿੰਗ ਅਸੀਂ ਕਰਾਂਗੇ ਐਂਡ ਮੈਂ ਤੇ ਸੀ ਪੀ ਸਾਹਿਬ ਬੈਠ ਕੇ ਉਸ ਨੂੰ ਕਰਨੀ ਹੈ, general observer and police observer ਸਾਹਿਬ ਦੇ ਜਦੋਂ ਉਹਨਾਂ ਦੀ ਪ੍ਰੈਜ਼ੈਂਸ ਦੇ ਵਿੱਚ। ਤਾਂ ਜਿੰਨੇ ਵੀ ਇਸ ਤਰ੍ਹਾਂ ਦੇ ਕੋਈ ਬੂਥ, ਸੈਂਸਿਟਿਵ ਬੂਥ ਜਾਂ ਸੈਂਸਿਟਿਵ ਏਰੀਆ ਹੁੰਦੇ ਆ, ਸਾਡੀ ਪੂਰੀ ਟੀਮਾਂ ਮੁਸਤੈਦੀ ਨਾਲ ਉਸ ਦਾ ਜਿਹੜਾ ਖਿਆਲ ਰੱਖਣਗੇ।
ਜ਼ਿਕਰਯੋਗ ਹੈ ਕਿ ਸ਼ੀਤਲ ਅੰਗੁਰਾਲ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਸਰਕਾਰ ਨੇ ਜਲੰਧਰ ਦੇ ਵਿੱਚ ਜ਼ਿਮਨੀ ਚੋਣਾਂ ਕਰਵਾਉਣ ਸੰਬੰਧੀ ਨੋਟੀਫਿਕੇਸ਼ਨ ਜਾਰੀ ਕੀਤਾ ਸੀ। ਚੌਦਾਂ ਜੂਨ ਨੂੰ ਗਜ਼ਟ ਨੋਟੀਫਿਕੇਸ਼ਨ ਜਾਰੀ ਕਰਨ ਤੋਂ ਬਾਅਦ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਆਖਰੀ ਮਿਤੀ ਇੱਕੀ ਜੂਨ ਹੈ। Congress ਛੱਡ ਕੇ ਭਾਜਪਾ ਦੇ ਵਿੱਚ ਗਏ ਸੁੰਦਰ ਸ਼ਾਮ ਅਰੋੜਾ ਦੇ ਨਾਲ ਮੁਲਾਕਾਤ ਕਰਨ ਵਾਸਤੇ Congress ਦੇ ਸੀਨੀਅਰ ਨੇਤਾ ਪ੍ਰਤਾਪ ਸਿੰਘ ਬਾਜਵਾ ਹੁਸ਼ਿਆਰਪੁਰ ਪਹੁੰਚੇ ਹੋਏ ਸਨ ਤੇ ਉਹਨਾਂ ਨੇ ਸੁੰਦਰ ਸ਼ਾਮ ਅਰੋੜਾ ਦੇ ਨਾਲ ਮੁਲਾਕਾਤ ਕੀਤੀ। ਹਾਲਾਂਕਿ ਇਸ ਮੁਲਾਕਾਤ ਨੂੰ ਬਾਜਵਾ ਦੇ ਵੱਲੋਂ ਨਿੱਜੀ ਕਰਾਰ ਕੀਤਾ ਗਿਆ ਸੀ, ਪਰ ਕਿਆਸਰੇ ਲਗਾਏ ਜਾ ਰਹੇ ਨੇ ਕਿ ਸੁੰਦਰ ਸ਼ਾਮ ਅਰੋੜਾ ਭਾਜਪਾ ਛੱਡ ਕੇ ਜਲਦ ਹੀ Congress ਦੇ ਵਿੱਚ ਸ਼ਾਮਿਲ ਹੋ ਸਕਦੇ ਨੇ। ਪੰਜਾਬ ਵਿਧਾਨ ਸਭਾ ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਸਾਬਕਾ ਮੰਤਰੀ ਅਤੇ Congress ਛੱਡ ਕੇ ਭਾਜਪਾ ਵਿੱਚ ਸ਼ਾਮਿਲ ਹੋਏ ਸੁੰਦਰ ਸ਼ਾਮ ਅਰੋੜਾ ਦੀ ਰਿਹਾਇਸ਼ ਤੇ ਪਹੁੰਚੇ। ਹੁਸ਼ਿਆਰਪੁਰ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨੇ ਅਰੋੜਾ ਦੇ ਨਾਲ ਮੁਲਾਕਾਤ ਕੀਤੀ ਤੇ ਕਾਫੀ ਸਮਾਂ ਬਿਤਾਇਆ ਅਤੇ ਬਾਹਰ ਆ ਕੇ ਪੱਤਰਕਾਰਾਂ ਨੂੰ ਇਹ ਦੱਸਿਆ ਗਿਆ ਕਿ ਇਹ ਮੀਟਿੰਗ ਨਹੀਂ ਸੀ, ਬਲਕਿ ਇਹ ਇੱਕ ਨਿੱਜੀ ਮੁਲਾਕਾਤ ਸੀ। ਉਹਨਾਂ ਨੇ ਇਹ ਵੀ ਦੱਸਿਆ ਕਿ ਸੁੰਦਰ ਸ਼ਾਮ ਅਰੋੜਾ ਦੇ ਨਾਲ ਬਾਜਵਾ ਦੇ ਪਰਿਵਾਰਕ ਸੰਬੰਧ ਨੇ। ਸੁੰਦਰ ਸ਼ਾਮ ਅਰੋੜਾ ਦੀ ਤਬੀਅਤ ਠੀਕ ਨਹੀਂ ਸੀ, ਇਸ ਕਾਰਨ ਪਤਾ ਲੈਣ ਆਏ ਸਨ।
ਮੈਂ ਆਪਣੇ ਘਰ ਆਇਆ। ਅਹ ਸ਼ਾਮ ਸੁੰਦਰ ਜੀ ਮੇਰੇ ਤੇ ਪਰਿਵਾਰ ਦੇ ਜੀ ਨੇ, ਪੁਰਾਣੇ ਕੁਲੀਗ ਨੇ, ਹੁਣ ਵੀ ਕੁਲੀਗ ਨੇ, ਪਾਰਟੀ ਭਾਵੇਂ ਕੋਈ ਹੋਏ। ਗੱਲ ਇਹ ਹੁੰਦੀ ਹੈ ਕਿ ਜਿਹੜੇ ਇੱਕ ਨਿੱਜੀ ਰਿਸ਼ਤੇ ਰਿਸ਼ਤੇ ਹੁੰਦੇ ਨੇ, ਉਹ ਹਮੇਸ਼ਾ ਕਾਇਮ ਰਹਿੰਦੇ। ਤੋ he is like my younger brother. ਮੈਨੂੰ ਪਤਾ ਲੱਗਾ ਸੀ ਪਿਛਲੇ ਦਿਨਾਂ ਵਿੱਚ ਕੋਈ ਤਬੀਅਤ ਠੀਕ ਨਹੀਂ ਸੀ, ਤੇ ਮੈਂ ਇਹਨਾਂ ਨੂੰ ਇਹ ਗੱਲ ਕਹੀ ਸੀ ਫੋਨ ਤੇ ਕਿ ਜਿੱਦਣ ਮੈਂ ਹੁਣ ਪਿੰਡ ਗਿਆ, ਮੈਂ ਤੁਹਾਡੇ ਕੋਲ ਰੁਕ ਕੇ ਚਾਹ ਦਾ ਕੱਪ ਤੁਹਾਡੇ ਕੋਲ ਪੀ ਕੇ ਜਾਊਂਗਾ। ਸੋ ਮੈਂ ਵਾਅਦਾ ਹੀ ਆਪਣਾ ਪੂਰਾ ਕੀਤਾ। ਇਸ ਤੋਂ ਵੱਧ ਇਹਦੇ ਤੇ ਕੋਈ ਬਹੁਤਾ ਸੋਚਣ ਵਿਚਾਰਨ ਵਾਲੇ ਨਹੀਂ, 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 ਮੇਰੀ ਸੁਣੋ, ਕਦੀ ਅਸੀਂ ਨਾ ਤੇ ਘਰ ਵਾਪਸੀ ਦੀ ਗੱਲ ਕੀਤੀ ਹੈ।
ਨਹੀਂ, ਘ- ਘਰ ਘਰ ਵਾਪਸੀ ਤੇ ਘਰ ਵਾਪਸੀ ਤੇ।
ਘਰ ਵਾਪਸੀ ਤੇ ਹਮੇਸ਼ਾ ਜਦੋਂ ਮਨ ਦੇ ਵਿੱਚ ਕੋਈ ਗੱਲ ਹੋਏਗੀ ਤੇ ਆਪੇ ਵਿਚਾਰਨਗੇ। ਅੱਜ ਘਰ ਵਾਪਸੀ ਦੀ ਮੈਂ ਤੇ ਇਹਨਾਂ ਦਾ ਹਾਲ ਹੀ ਪੁੱਛਿਆ। ਵੇਖੋ, ਅੱਜ ਤੇ ਨਿੱਜੀ ਵਿਜ਼ਿਟ ਸੀ ਮੇਰੀ, ਰਾਜਨੀਤਿਕ ਨਹੀਂ ਸੀ, ਤੇ ਆਪਾਂ ਰਾਜਨੀਤਿਕ ਸਵਾਲ ਕਿਤੇ ਬਾਹਰ ਕਰਾਂਗੇ, ਕਿਉਂਕਿ ਇਹਨਾਂ ਦੀ ਕੋਈ ਆਪਣੀ ਪਾਰਟੀ ਹੈ, ਸਾਡੀ ਕੋਈ ਅਜੇ ਆਪਣੀ ਪਾਰਟੀ ਹੈ। ਤਾਂ ਇਹ ਟੋਟਲੀ ਇੱਕ ਪ੍ਰਾਈਵੇਟ ਵਿਜ਼ਿਟ ਸੀ।
ਬਹੁਤ ਸਾਰੇ ਮੇਰੇ ਦੋਸਤ ਨੇ, ਕੋਈ ਅਕਾਲੀ ਦਲ ਚ ਨੇ, ਕੋਈ ਭਾਜਪਾ ਚ ਨੇ, ਕੋਈ Congress ਚ ਨੇ। ਉਹਨਾਂ ਸਾਰਿਆਂ ਨੂੰ ਅਸੀਂ ਤਾਲਮੇਲ ਆਪਣਾ ਰੱਖਦੇ ਹਾਂ, ਮਿਲ ਕੇ ਰੱਖਦੇ ਹਾਂ ਕਿ ਇਹ ਜ਼ਰੂਰੀ ਥੋੜਾ ਕਿ ਇਕੱਲੇ ਅਸੀਂ ਆਪਣੀ ਪਾਰਟੀ ਦੇ ਲੋਕਾਂ ਕੋਲ ਜਾਣਾ। ਨਹੀਂ ਨਹੀਂ, ਅਜੇ ਇਹੋ ਜਿਹੀ ਕੋਈ ਗੱਲ ਨਹੀਂ ਹੋਈ, ਇਹੋ ਜਿਹੀ ਕੋਈ ਗੱਲ।
ਬਾਜਵਾ ਜੀ,
ਵੇਖੋ, ਇਹ ਤੇ ਜਦੋਂ ਮਨ ਇਹਨਾਂ ਦਾ ਹੋਏਗਾ, ਉਹ ਜੋ ਵੀ ਇਹਨਾਂ ਦਾ ਵਿਚਾਰ ਹੋਏਗਾ, ਇਹਨਾਂ ਤੇ ਛੱਡਿਆ। ਸੋ ਅੱਜ ਕੋਈ ਸਿ- ਮੇਰੀ ਸੁਣ ਲਓ, ਕੋਈ ਅੱਜ ਕੋਈ ਸਿਆਸੀ ਟੌਪਿਕ ਤੇ ਡਿਸਕਸ਼ਨ ਨਹੀਂ ਹੋਈ, ਨਿਰੀ ਪਰਿਵਾਰਕ ਗੱਲ ਸੀ।
Congress ਬਾਜਵਾ, ਹੁਸ਼ਿਆਰਪੁਰ
ਮੈਂ ਇਹਨਾਂ ਨੂੰ ਵਾਅਦਾ ਕੀਤਾ ਸੀ ਤੇ ਮੈਂ ਉਸ ਵਾਅਦੇ ਮੁਤਾਬਕ ਕੀਤਾ।
ਗੱਲ ਕਰੀਏ, ਹੁਸ਼ਿਆਰਪੁਰ ਕੋਈ ਹਲਕਾ ਇੰਚਾਰਜ ਨਹੀਂ ਹੈਗਾ ਇਸ ਟਾਈਮ Congress.
ਨਹੀਂ, ਕੋਈ ਗੱਲ ਨਹੀਂ, ਇਹ ਬਾਅਦ ਚ ਕਰਾਂਗੇ ਸਾਰੀਆਂ ਗੱਲਾਂ। ਅੱਜ ਦਾ ਦਿਨ ਜਿਹੜੇ ਕੰਮ ਆਏ ਆ ਉਹ ਕਰ ਲੈਣ ਦੀ ਹੈ, ਬਾਕੀ ਸਾਰਾ।
ਅਰੋੜਾ ਦੇ ਨਾਲ ਬਾਜਵਾ ਦੀ ਇਸ ਮੁਲਾਕਾਤ ਤੋਂ ਬਾਅਦ ਇਹ ਕਿਆਸਰੇ ਲਗਾਏ ਜਾ ਰਹੇ ਨੇ ਕਿ ਜਲਦੀ ਹੀ ਸੁੰਦਰ ਸ਼ਾਮ ਅਰੋੜਾ Congress ਦੇ ਵਿੱਚ ਵਾਪਸ ਆ ਸਕਦੇ ਨੇ। ਹਾਲਾਂਕਿ ਹਜੇ ਤੱਕ ਇਸ ਸੰਬੰਧੀ ਕੋਈ ਵੀ ਅਧਿਕਾਰਿਤ ਤੌਰ ਤੇ ਪੁਸ਼ਟੀ ਨਹੀਂ ਕੀਤੀ ਗਈ। ਹੁਣ ਸੁੰਦਰ ਸ਼ਾਮ ਅਰੋੜਾ ਮੁੜ ਕੇ ਵਾਪਸ Congress ਵਿੱਚ ਆਉਣਗੇ ਜਾਂ ਫਿਰ ਭਾਜਪਾ ਦੇ ਵਿੱਚ ਹੀ ਆਪਣਾ ਕੰਮਕਾਜ ਸੰਭਾਲਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਅੰਮ੍ਰਿਤਸਰ ਤੋਂ ਲੋਕ ਸਭਾ ਸੀਟ ਹਾਰਨ ਤੋਂ ਬਾਅਦ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਆਪਣੇ ਵਰਕਰਾਂ, ਵਿਧਾਇਕਾਂ ਤੇ ਮੰਤਰੀਆਂ ਦੇ ਨਾਲ ਅਹਿਮ ਮੀਟਿੰਗ ਕੀਤੀ ਗਈ। ਇਸ ਮੁਲਾਕਾਤ ਦੇ ਦੌਰਾਨ ਕੁਲਦੀਪ ਸਿੰਘ ਧਾਲੀਵਾਲ ਨੇ ਜ਼ੋਰ ਦੇ ਕੇ ਕਿਹਾ ਕਿ ਭਾਵੇਂ ਆਮ ਆਦਮੀ ਪਾਰਟੀ ਹਾਰ ਗਈ ਹੈ, ਪਰ ਲੋਕਾਂ ਨੂੰ ਆਪਣੀ ਪਾਰਟੀ ਦਾ ਸਾਥ ਨਹੀਂ ਛੱਡਣਾ ਚਾਹੀਦਾ। ਉਹਨਾਂ ਇਹ ਵੀ ਦੋਸ਼ ਲਗਾਏ ਨੇ ਕਿ ਬਾਕੀ ਪਾਰਟੀਆਂ ਨੇ ਧਾਲੀਵਾਲ ਨੂੰ ਹਰਾਉਣ ਵਾਸਤੇ ਸ਼ਰਾਬ ਵੰਡੀ ਤੇ ਪੈਸੇ ਵੰਡੇ, ਪਰ ਧਾਲੀਵਾਲ ਨੇ ਅਜਿਹਾ ਕੁਝ ਨਹੀਂ ਕੀਤਾ। ਉਹਨਾਂ ਦਾ ਕਹਿਣਾ ਸੀ ਕਿ ਆਉਣ ਵਾਲੇ ਸਮੇਂ ਵਿੱਚ ਪਾਰਟੀ ਨੂੰ ਹੋਰ ਮਜ਼ਬੂਤ ਕੀਤਾ ਜਾਵੇਗਾ। ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਲੋਕ ਸਭਾ ਚੋਣਾਂ ਦੇ ਨਤੀਜੇ ਸਾਹਮਣੇ ਆਉਣ ਤੋਂ ਬਾਅਦ ਆਪਣੇ ਪਾਰਟੀ ਵਰਕਰਾਂ, ਐਮਐਲਏ ਸਾਹਿਬਾਨਾਂ ਤੇ ਹਲਕਾ ਇੰਚਾਰਜਾਂ ਦੇ ਨਾਲ ਮੁਲਾਕਾਤ ਕੀਤੀ ਗਈ। ਇਸ ਮੀਟਿੰਗ ਦੇ ਦੌਰਾਨ ਕੁਲਦੀਪ ਸਿੰਘ ਧਾਲੀਵਾਲ ਨੇ ਜ਼ੋਰ ਦੇ ਕੇ ਕਿਹਾ ਕਿ ਨਤੀਜੇ ਭਾਵੇਂ ਕੁਝ ਵੀ ਹੋਣ, ਆਮ ਆਦਮੀ ਪਾਰਟੀ ਦੇ ਨਾਲ ਜੁੜੇ ਰਹੋ, ਗਰਾਊਂਡ ਜ਼ੀਰੋ ਦੀ ਰਿਪੋਰਟ ਜਾ ਕੇ ਦੇਖੋ। ਉਹਨਾਂ ਕਿਹਾ ਕਿ ਚੋਣਾਂ ਦੇ ਵਿੱਚ ਕੁਲਦੀਪ ਧਾਲੀਵਾਲ ਨੂੰ ਹਰਾਉਣ ਲਈ ਕਰੋੜਾਂ ਰੁਪਏ ਵੰਡੇ ਗਏ। ਉਹਨਾਂ ਇਹ ਵੀ ਕਿਹਾ ਕਿ ਆਪਣੇ ਆਪਣੇ ਕਿਲੇ ਮਜ਼ਬੂਤ ਕਰਨ ਦੀ ਲੋੜ ਹੈ।
ਗੱਲਾਂ ਧਿਆਨ ਨਾਲ ਸੁਣਿਓ। ਜੋ ਹੋ ਗਿਆ ਛੱਡ ਦਿਓ ਪਿੱਛੇ, ਹੋ ਗਿਆ ਜੀ, ਛੱਡ ਦਿਓ ਪਿੱਛੇ। ਮੇਰੀ ਇੱਕ ਬੇਨਤੀ ਜੀ, ਆਮ ਆਦਮੀ ਪਾਰਟੀ ਨਾਲ ਜੁੜਿਓ, ਕਿਸੇ ਬੰਦੇ ਨਾਲ ਨਾ ਜੁੜਿਓ। ਪਹਿਲੀ ਗੱਲ ਤੇ ਨੋਟ ਕਰ, ਆਮ ਆਦਮੀ ਪਾਰਟੀ ਦੇ ਨਾਲ ਜੁੜਨਾ, ਜਿਹੜੇ ਬੰਦੇ ਬੰਦਿਆਂ ਨਾਲ ਜੁੜਨਗੇ ਉਹਨਾਂ ਦਾ ਅੱਜ ਵੀ ਭਵਿੱਖ ਕਾਲਾ ਜੇ ਤੇ ਕੱਲ੍ਹ ਵੀ ਭਵਿੱਖ ਕਾਲਾ ਜੇ, ਨੋਟ ਕਰ। ਪਾਰਟੀ ਅਰਵਿੰਦ ਕੇਜਰੀਵਾਲ ਨੇ ਬਣਾਈ ਆ, ਪਾਰਟੀ ਅਰਵਿੰਦ ਕੇਜਰੀਵਾਲ ਜੀ ਨੇ ਬਣਾਈ ਆ, ਭਗਵੰਤ ਮਾਨ ਜੀ ਨੇ ਬਣਾਈ ਆ। ਯਾਰ ਪਾਰਟੀ ਨੇ ਏਦਾਂ ਵੰਡਤਾ, ਪਲਾਟ ਕਲੋਨੀ ਕੱਟੀ ਦੇ, ਆਹ ਪਲਾਟ ਮੇਰਾ ਜੀ, ਆਹ ਪਲਾਟ ਇਹਦਾ ਜੀ, ਆਹ ਪਲਾਟ ਉਹਦਾ ਜੀ। ਕਲੋਨੀਆਂ ਨਹੀਂ ਕੱਟਣ ਦਿਆਂਗੇ ਕਿਸੇ ਨੂੰ, ਭਾਵੇਂ ਜੋ ਮਰਜ਼ੀ ਹੋਵੇ। ਡਰਾਮੇਬਾਜ਼ੀ ਬੰਦ ਕਰੋ ਯਾਰ, ਥੱਲੇ ਜਾਓ, ਗਰਾਊਂਡ ਤੇ ਜਾਓ, ਸਾਡੀ ਗਰਾਊਂਡ ਤੇ, ਜ਼ੀਰੋ ਤੇ। ਆਪਾਂ ਗਰਾਊਂਡ ਤੇ ਨਹੀਂ ਜਾ ਗਏ, ਐਵੇਂ ਨਾ ਮਾਰੀ ਜਾਓ। ਆਪਣੇ ਆਪ ਨਾਲ ਆਪਣਾ ਆਪ ਦੇਖੋ ਜਰਾ। ਬਾਈ ਵਾਰ ਪੂਰੀ ਇਲੈਕਸ਼ਨ ਦੇ ਵਿੱਚ ਬਾਈ ਵਾਰ ਬੀਜੇਪੀ ਦਾ ਕੈਂਡੀਡੇਟ ਸੰਧੂ ਹੀ ਨਾਲੇ ਹਲਕੇ 'ਚ ਗਿਆ, ਬਾਈ ਵਾਰ ਮੈਨੂੰ ਹਰਾਉਣ ਵਾਸਤੇ, ਬਾਈ ਵਾਰ ਹਜ਼ਾਰਾਂ ਨਹੀਂ ਕਰੋੜਾਂ ਰੁਪਏ ਵੰਡੇ ਉੱਤੇ। ਬਸ ਸਭ ਪਤਾ ਸੀ, ਪਤਾ ਸੀਗਾ ਕਿ ਦੁਸ਼ਮਣ ਅਟੈਕ ਕਰੂਗਾ। ਪਹਿਲਾਂ ਆਪਣਾ ਕਿਲਾ ਸਾਰ ਕੇ ਰੱਖਿਆ ਵੀ ਜਾਓ, ਜਿੰਨਾ ਮਰਜ਼ੀ ਅਟੈਕ ਕਰ ਲਓ। ਔਰ ਆਪਣੇ ਕਿਲੇ ਮਜ਼ਬੂਤ ਕਰੋ, ਕਿਲੇ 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 ਇਹ ਮਜ਼ਬੂਤ ਕਰੋ, ਗੱਲਾਂ ਨਾ ਕਰੋ। ਕਿਲੇ ਦੀ ਲੋੜ ਹੈ। ਇਲੈਕਸ਼ਨ ਦੇ ਵਿੱਚ ਸ਼ਰਾਬਾਂ ਵੀ ਵੰਡੀਆਂ ਜਾਂਦੀਆਂ, ਪੈਸਾ ਵੀ ਵੰਡਿਆ ਜਾਂਦਾ, ਉਹ ਤਾਂ ਵੰਡਦੇ ਆ, ਉਹਨਾਂ ਦਾ ਤਾਂ ਕੰਮ ਹੀ ਹੈ, ਪਰ ਉਹਨਾਂ ਵੰਡਣਾ ਹੀ ਵੰਡਣਾ। Congress ਨੇ, ਅਕਾਲੀਆਂ ਨੇ, ਬੀਜੇਪੀ ਵਾਲਿਆਂ ਨੇ ਥੋੜਾ ਰੁਪਈਏ ਵੰਡੇ। ਕੱਲ ਮੈਂ ਉੱਥੋਂ ਦੱਸਣ ਲਿਆ ਸੀਗਾ, ਤੇ ਬੀਜੇਪੀ ਵਾਲਿਆਂ ਨੇ ਪੈਂਤੀ ਕਰੋੜ ਰੁਪਇਆ ਵੰਡਿਆ। ਉਹ ਵੰਡਣਗੇ ਸਰ, ਕੋਈ ਗੱਲ ਨਹੀਂ। ਔਰ ਉਹ ਤੋਂ ਬਚਣਾ ਕਿੱਦਾਂ, ਇਹੀ ਨਹੀਂ ਸੋਚਣਾ ਅਸੀਂ, ਉਹਦਾ ਹੱਲ ਇਹੀ ਕੱਢਣਾ ਸਰ, ਅਸੀਂ ਕਿੱਦਾਂ ਬਚਣਾ। ਉੱਨੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਕਿ ਸੱਦ ਕੇ ਕਿਹਾ ਮੈਨੂੰ ਕਿ ਇਲੈਕਸ਼ਨ ਲੜਨੀ ਪਊ ਤੁਹਾਨੂੰ। ਮੈਂ ਕਿਹਾ ਜੀ ਵੋਟ ਨਹੀਂ ਪੈਣੀ ਕੋਈ। ਕਹਿੰਦੇ ਪਾਰਟੀ ਬਚਾਉਣੀ ਹੈ, ਪਾਰਟੀ ਕਰਕੇ ਤੁਹਾਨੂੰ ਇਲੈਕਸ਼ਨ ਲੜਨੀ ਪਊਗੀ। ਆਪਾਂ ਇਲੈਕਸ਼ਨ ਲੜੇ, ਆਪਾਂ ਨੂੰ ਸਰ ਇੱਕੀ ਇੱਕੀ ਹਜ਼ਾਰ ਦੇ ਕਰੀਬ ਵੋਟ ਪਈ, ਸਿਰਫ ਇੱਕੀ ਹਜ਼ਾਰ। ਆਪਾਂ ਪੰਜਾਂ ਸਾਲਾਂ 'ਚ ਕਿੱਥੇ ਆ ਗਏ? ਆਪਾਂ ਪੰਜ ਸਾਲ ਦੇ ਵਿੱਚ ਸਰ ਉੱਨੀ ਤੋਂ ਲੈ ਕੇ ਚੌਵੀ ਤੱਕ ਆਪਾਂ ਇੱਕੀ ਤੋਂ ਉਹ ਲੱਖ ਪੰਦਰਾਂ ਹਜ਼ਾਰ ਤੇ ਆਏ। ਸਾਡੇ ਖਿਲਾਫ ਕਿਹੜਾ ਕਿਹੜਾ ਵੱਡਾ ਮੋਰਚਾ ਸੀਗਾ। ਤੁਸੀਂ ਸੋਚੋ, ਆਪਾਂ ਨੂੰ ਸਿਰਫ ਬਾਈ ਹਜ਼ਾਰ ਲੱਖ ਬਾਈ ਹਜ਼ਾਰ ਵੋਟਾਂ ਦੀ ਹੋਰ ਲੋੜ ਸੀ। ਜੇ ਆਪਾਂ ਜਿੱਤ ਜੇ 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 ਆਪਣਾ ਜਿੱਤ ਹੁੰਦੀ ਤਾਂ ਆਪਾਂ ਨੂੰ ਬਾਈ ਹਜ਼ਾਰ ਵੋਟ ਦੀ ਲੋੜ ਸੀ, ਬਹੁਤੀ ਕੋਈ ਲੰਮੀ ਚੌੜੀ ਗੱਲ ਨਹੀਂ ਸੀ। ਆਪਾਂ ਸਰ ਇਹ ਵੇਖਣਾ, ਮੈਨੂੰ ਪਤਾ ਜ਼ਿੰਦਗੀ ਦੇ ਵਿੱਚ ਕਈ ਵਾਰ ਮਜਬੂਰੀਆਂ ਹੁੰਦੀਆਂ, ਇਹਦਾ ਦਿਸ ਰਿਹਾ ਹੁੰਦਾ ਕਿ ਬੰਦਾ ਤੁਹਾਡੇ ਨਾਲ ਧੋਖਾ ਕਰੂਗਾ, ਪਰ ਮਜਬੂਰੀ, ਪੋਲੀਟੀਕਲ ਮਜਬੂਰੀਆਂ ਹੁੰਦੀਆਂ, ਧੋਖੇਬਾਜ਼ਾਂ ਨਾਲ ਵੀ ਪੈਰ ਨਾਲ ਪੈਰ ਲਾ ਕੇ ਤੁਰਨਾ ਪੈਂਦਾ। ਪਰ ਇੱਕ ਗੱਲ ਯਾਦ ਰੱਖੋ, ਜਿਹੜਾ ਬੰਦਾ ਧੋਖਾ ਕਰਦਾ ਸਰ, ਉਹ ਦੂਜੇ ਦਾ ਨੁਕਸਾਨ ਘੱਟ ਕਰਦਾ, ਆਪਣਾ ਨੁਕਸਾਨ ਖੁਦ ਕਰਦਾ। ਉਹ ਜਿਨ੍ਹਾਂ ਨੇ ਇਸ ਇਲੈਕਸ਼ਨ 'ਚ ਧੋਖਾ ਕੀਤਾ, ਸੋਚੋ ਨਹੀਂ ਤੁਸੀਂ ਐਵੇਂ ਹੀ ਉਹ ਜੀ ਪੰਜ ਸਾਹਿਬ ਨੇ ਆਹ ਕਰਤਾ ਜੀ, ਆਹ ਕਰਤਾ ਜੀ, ਆਪਾਂ ਤੀਜੇ ਤੀਜੇ ਨੰਬਰ ਤੇ ਆ ਗਏ ਯਾਰ। ਕਿੱਥੇ ਸੱਠ ਹਜ਼ਾਰ ਵੋਟ, ਕਿੱਥੇ ਤੇਰਾਂ ਹਜ਼ਾਰ, ਕਿੱਥੇ ਕਿੱਥੋਂ ਕਿੱਥੋਂ ਦੇ ਕਿੱਥੇ ਆਏ ਆਪਾਂ।
ਜ਼ਿਕਰਯੋਗ ਹੈ ਕਿ ਅੰਮ੍ਰਿਤਸਰ ਤੋਂ ਲੋਕ ਸਭਾ ਸੀਟ ਉੱਤੇ ਲਗਾਤਾਰ ਤੀਜੀ ਵਾਰ Congress ਦੇ ਉਮੀਦਵਾਰ ਗੁਰਜੀਤ ਔਜਲਾ ਨੇ ਜਿੱਤ ਹਾਸਲ ਕੀਤੀ ਹੈ ਤੇ ਕੁਲਦੀਪ ਸਿੰਘ ਧਾਲੀਵਾਲ ਨੂੰ ਕਰਾਰੀ ਮਾਤ ਮਿਲੀ ਹੈ, ਜਿਸ ਤੋਂ ਬਾਅਦ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਲਗਾਤਾਰ ਵਰਕਰਾਂ ਦੇ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਤੇ ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਥਿਤੀ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਜ ਦੇ Punjab News Bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਕੇਜਰੀਵਾਲ ਦੇ ਨਾਲ ਮੁਲਾਕਾਤ ਕਰਨ ਪਹੁੰਚੇ ਸੀਐਮ ਮਾਨ, ਪੰਜਾਬ ਦੀ ਕੈਬਨਿਟ 'ਚ ਹੋ ਸਕਦਾ ਵੱਡਾ ਫੇਰਬਦਲ। ਰਾਜਾ ਵੜਿੰਗ ਨੇ ਵਰਕਰਾਂ ਦੇ ਨਾਲ ਮੀਟਿੰਗ ਦੌਰਾਨ ਕੀਤਾ ਵੱਡਾ ਦਾਅਵਾ, ਢਾਈ ਸਾਲਾਂ ਦੇ ਵਿੱਚ Congress ਬਣਾਏਗੀ ਮੁੱਖ ਮੰਤਰੀ। ਗੱਜਣ ਮਾਜਰਾ ਨੂੰ ਲੈ ਕੇ ਮਜੀਠੀਆ ਨੇ ਘੇਰੀ ਆਮ ਆਦਮੀ ਪਾਰਟੀ ਸਰਕਾਰ, ਕਿਹਾ ਹਸਪਤਾਲ 'ਚ ਗੱਜਣ ਮਾਜਰਾ ਨੂੰ ਮਿਲ ਰਿਹਾ ਹੈ ਵੀਵੀਆਈਪੀ ਟ੍ਰੀਟਮੈਂਟ। ਦਿੱਲੀ ਜਲ ਸੰਕਟ ਦਾ ਮਾਮਲਾ ਭਖਿਆ, ਮਨਜਿੰਦਰ ਸਿਰਸਾ ਨੇ ਆਤਿਸ਼ੀ ਮਾਰਲੇਨਾ ਤੇ ਚੁੱਕੇ ਸਵਾਲ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।